ਮੈਂ ਪਰਮਜੀਤ ਸਿੰਘ ਕੈਂਥ, President, National Scheduled Caste Alliance, ਔਰ ਉਹਨਾਂ ਦੇ ਨਾਲ ਜਿਸ ਸੰਬੰਧ 'ਚ ਅਸੀਂ ਅੱਜ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਪਿਛਲੇ ਦਿਨੀਂ ਵਰਦਾਨ ਹਸਪਤਾਲ ਹੈ ਪਾਤੜਾਂ ਦੇ ਵਿੱਚ, ਉਹਦੇ ਵਿੱਚ ਸ਼੍ਰੀਮਤੀ ਮੂਰਤੀ ਦੇਵੀ ਦੀ ਡਾਕਟਰਾਂ ਦੀ ਅਣਗਹਿਲੀ ਦੇ ਨਾਲ ਮੌਤ ਹੋ ਗਈ ਹੈ। ਔਰ ਉਸ ਸੰਬੰਧ 'ਚ ਉਹਨਾਂ ਦਾ ਜਿਹੜਾ ਬੜਾ ਲੜਕਾ ਪ੍ਰੇਮਚੰਦ ਜੀ ਔਰ ਛੋਟਾ ਲੜਕਾ ਡਿੰਪਲ ਕੁਮਾਰ ਇੱਥੇ ਮੌਜੂਦ ਨੇ। ਇਹਨਾਂ ਨੇ ਚੌਵੀ ਤਾਰੀਖ ਨੂੰ ਆਪਣੀ ਮਾਤਾ ਨੂੰ ਵਰਦਾਨ ਹਸਪੀਟਲ ਪਾਤੜਾਂ ਦੇ ਵਿੱਚ ਕਰੀਬ ਦੁਪਹਿਰ ਬਾਅਦ ਦਾਖਲ ਕਰਾਇਆ ਔਰ ਉਹਨਾਂ ਨੇ ਇਹਨਾਂ ਨੂੰ ਇਹ ਗੱਲ ਕਹੀ ਕਿ ਸਾਡਾ ਤੁਸੀਂ ਪੈਕੇਜ ਲੈ ਲਓ, ਵੀ ਅਸੀਂ ਤੁਹਾਡੀ ਸਾਰੀਆਂ ਬਿਮਾਰੀਆਂ ਦਾ ਇਲਾਜ ਕਰ ਦੇਵਾਂਗੇ। ਜੋ ਬਿਰਧ ਮਾਤਾ ਸੀ, ਉਹਦੀ ਉਮਰ ਕਰੀਬ ਪੈਂਹਠ ਸਾਲ ਦੇ ਨਜ਼ਦੀਕ ਸੀ। ਔਰ ਜਦੋਂ ਉਹਨਾਂ ਨੇ ਇਹਨਾਂ ਨੇ ਪੈਕੇਜ ਨੂੰ ਸਵੀਕਾਰ ਕਰ ਲਿਆ ਕਿ ਅਸੀਂ ਸਾਡੀ ਮਾਤਾ ਠੀਕ ਹੋਣੀ ਚਾਹੀਦੀ ਹੈ ਔਰ ਅਸੀਂ ਇਹ ਤੁਹਾਡਾ ਪੈਕੇਜ ਹੈ ਜਿਹੜਾ ਉਹ ਲੈਣ ਨੂੰ ਤਿਆਰ ਹਾਂ, ਇਹਨਾਂ ਨੇ ਆਪਣੇ ਗੂਗਲ ਪੇ ਤੋਂ ਪੰਜ ਹਜ਼ਾਰ ਰੁਪਈਆ ਉਹਨਾਂ ਦੇ ਜਿਹੜਾ ਆਫੀਸ਼ੀਅਲ ਅਕਾਊਂਟ ਹੋਣਾ ਹੈ, ਉਹ ਪੇਮੈਂਟ ਕਰ ਦਿੱਤੀ। ਔਰ ਕੁਝ ਸਮੇਂ ਬਾਅਦ ਜਦੋਂ ਕੋਈ ਇੰਜੈਕਸ਼ਨ ਵਗੈਰਾ, ਦਵਾਈ ਬੂਟੀ ਉਹਨਾਂ ਨੇ ਦਿੱਤੀ, ਤਾਂ ਇਹਨਾਂ ਨੂੰ ਲੱਗਿਆ ਵੀ ਉਹਦੇ ਵਿੱਚ ਇੰਪਰੂਵਮੈਂਟ ਹੈ, ਵੀ ਉਹਦੇ ਵਿੱਚ ਜਿਹੜਾ ਉਹ ਦਰਦ ਮਹਿਸੂਸ ਕਰਦੀ ਸੀ ਮਾਤਾ ਇਹਨਾਂ ਦੀ, ਉਹਦੇ ਵਿੱਚ ਉਹ ਉਹ ਠੀਕ ਇਹਨਾਂ ਨੂੰ ਲੱਗਿਆ। ਲੇਕਿਨ ਸ਼ਾਮ ਨੂੰ ਕਰੀਬ ਪੰਜ ਛੇ ਵਜੇ ਦੇ ਕਰੀਬ ਫਿਰ ਡਾਕਟਰ ਆਇਆ, ਉਸਨੇ ਕੋਈ ਗਲਤ ਇੰਜੈਕਸ਼ਨ ਲਾ ਦਿੱਤਾ, ਜਿਹਦੇ ਨਾਲ ਮਾਤਾ ਦੀ ਜਿਹੜੀ ਤਬੀਅਤ ਹੈ ਉਹ ਵਿਗੜ ਗਈ। ਇਸ ਹਾਲਾਤ ਦੇ ਵਿੱਚ ਇਹਨਾਂ ਨੇ ਕਿਹਾ ਕਿ ਡਾਕਟਰ ਨੂੰ ਬੇਨਤੀ ਵੀ ਕੀਤੀ ਕਿ ਅਗਰ ਜੇ ਤੁਹਾਡੇ ਕੋਲ ਇਲਾਜ ਨਹੀਂ ਹੁੰਦਾ ਤਾਂ ਅਸੀਂ ਕਿਤੇ ਹੋਰ ਹਸਪੀਟਲ ਦੇ ਵਿੱਚ ਦਿਖਾਉਂਦੇ ਹਾਂ, ਕਿ ਸਾਡੀ ਮਾਤਾ ਜਿਹੜੀ ਹੈ ਉਹ ਬੇਹੋਸ਼ ਹੋ ਗਈ, ਬੇਸੁਰਤ ਹੋ ਗਈ। ਔਰ ਉਹਨਾਂ ਨੇ ਕਿਹਾ ਅਸੀਂ ਰੋਜ਼ਾਨਾ ਹੀ ਕੰਮ ਕਰਦੇ ਹਾਂ, ਡਾਕਟਰ ਹਰਜੀਤ ਨੇ ਜਾਂ ਉਹਨਾਂ ਦੇ ਜਿਹੜੇ ਸਬਆਰਡੀਨੇਟ ਹੋਣੇ ਆ, ਉਹਨਾਂ ਨੇ ਕਿਹਾ ਅਸੀਂ ਰੋਜ਼ਾਨਾ ਕੰਮ ਕਰਦੇ ਹਾਂ ਤੇ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ।
ਔਰ ਨਤੀਜਾ ਇਹ ਹੋਇਆ ਕਿ ਮਾਤਾ ਤੜਫਦੀ ਰਹੀ, ਉਹਨਾਂ ਦੀਆਂ ਬਾਹਾਂ ਬੰਨ੍ਹ ਦਿੱਤੀਆਂ, ਮੂੰਹ ਨੂੰ ਫੜ ਲਿਆ, ਲੱਤਾਂ ਬਾਹਾਂ ਬੰਨ੍ਹ ਦਿੱਤੀਆਂ, ਕਿਉਂਕਿ ਤੜਫਦਾ ਜਦੋਂ ਬੰਦਾ ਜਾਨ ਨਿਕਲਦੀ ਹੈ ਤਾਂ ਉਹਦੇ ਵਿੱਚ ਉਹੋ ਜਿਹੇ ਹਾਲਾਤ ਜਿਹੜੇ ਉਹ ਬਣ ਗਏ ਕਿ ਅਲਟੀਮੇਟ ਉਹਦੀ ਜਦੋਂ ਮੌਤ ਹੋ ਜਾਂਦੀ ਹੈ। ਜਦੋਂ ਮੌਤ ਹੋ ਜਾਂਦੀ ਹੈ, ਇਹਨੂੰ ਆਪਾਂ ਹੱਤਿਆ ਵੀ ਕਹਿ ਸਕਦੇ ਹਾਂ, ਕਿਉਂਕਿ ਜਦੋਂ ਬੰਦੇ ਨੂੰ ਕਿਹਾ ਜਾਂਦਾ ਕਿ ਤੁਸੀਂ ਇਹਦਾ ਪ੍ਰੋਪਰ ਟਰੀਟਮੈਂਟ ਕਰੋ, ਲੇਕਿਨ ਕਿਉਂਕਿ ਇਹ ਆਫੈਂਸ ਜਿਹੜਾ ਹੱਤਿਆ ਦਾ ਇਹ ਨਹੀਂ ਲੱਗਦਾ ਡਾਕਟਰ ਦੇ ਉੱਤੇ, ਲੇਕਿਨ ਉਹਦੇ ਖਿਲਾਫ ਜਿਹੜੀ ਤਿੰਨ ਸੌ ਚਾਰ ਦੀ ਕਾਰਵਾਈ ਹੁੰਦੀ ਹੈ ਜਾਂ ਤਿੰਨ ਸੌ ਚਾਰ ਏ ਦੀ ਕਾਰਵਾਈ ਹੁੰਦੀ ਹੈ। ਤਾਂ ਉਸ ਦੇ ਵਿੱਚ ਇਹਨਾਂ ਨੇ ਉਹਨੂੰ ਕਿਹਾ ਕਿ ਵੀ ਸਾਡੇ ਨਾਲ ਤੁਸੀਂ ਜਿਹੜਾ ਇਹ ਕਰ ਰਹੇ ਹੋ। ਇਹਨਾਂ ਨੂੰ ਪਹਿਲਾਂ ਤਾਂ ਉਹਨਾਂ ਨੇ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ, ਨਠਾਉਣ ਦੀ, ਵੀ ਤੁਸੀਂ ਦੌੜ ਜਾਓ। ਫਿਰ ਜਦੋਂ ਇਹਨਾਂ ਨੇ ਆਪਣੇ ਬੰਦੇ ਬੁੰਦਿਆਂ ਨੂੰ ਬਾਹਰੋਂ ਬੁਲਾਇਆ, ਰਿਸ਼ਤੇਦਾਰਾਂ ਨੂੰ, ਕਿਉਂਕਿ ਇਹ ਦੇਦਨਾ ਪਿੰਡ ਦੇ ਵਸਨੀਕ ਨੇ, ਇਹ ਦੇਦਨਾ ਤੇ ਪਾਤੜਾਂ ਦਾ ਕੋਈ ਜ਼ਿਆਦਾ ਡਿਸਟੈਂਸ ਨਹੀਂ, ਦਸ ਬਾਰਾਂ ਕਿਲੋਮੀਟਰ ਦੂਰ ਦਾ ਹੀ ਫਰਕ ਹੈ। ਤਾਂ ਉਸ ਦੇ ਵਿੱਚ ਬੰਦੇ ਇਕੱਠੇ ਹੋ ਗਏ, ਤਾਂ ਉਹਦੇ ਵਿੱਚ ਵੀਡੀਓ ਮੈਂ ਤੁਹਾਨੂੰ ਦੇ ਦੇਵਾਂਗਾ ਸਾਰੀਆਂ, ਕਿ ਉਹ ਵੀਡੀਓ ਦੇ ਵਿੱਚ ਨਾ ਪੰਪਿੰਗ ਕਰ ਰਹੇ ਨੇ ਡੈੱਡ ਹੋਈ ਬਾਡੀ ਦੀ, ਉਹਦੇ ਉਹਦਾ ਪੇਟ ਜਿਹੜਾ ਨਾ ਫੁੱਲਦਾ ਜਾਂਦਾ ਫਿਰ ਜਦੋਂ ਪੰਪਿੰਗ ਕਰ, ਜਦੋਂ ਜਾਨ ਹੀ ਚਲੇਗੀ ਤਾਂ ਉਹ ਬਚਿਆ ਹੀ ਕੁਛ ਨਹੀਂ। ਲੇਕਿਨ ਉਹ ਫਿਰ ਵੀ ਇਹਨਾਂ ਨੂੰ ਕਹਿੰਦੇ ਨੇ ਕੋਈ ਗੱਲ ਨਹੀਂ, ਅਸੀਂ ਕਰਦੇ ਹਾਂ, ਇਹਨੂੰ ਕਿਤੇ ਹੋਰ ਸ਼ਿਫਟ ਕਰਦੇ ਹਾਂ, ਵੀ ਇਹਨੂੰ ਤੁਸੀਂ ਅਸੀਂ ਰੈਫਰ ਕਰ ਦਿੰਦੇ ਹਾਂ। ਲੇਕਿਨ ਜਦੋਂ ਉਸ ਦੀ ਮੌਤ ਹੀ ਹੋ ਚੁੱਕੀ ਸੀ, ਜਦੋਂ ਰੋਲਾ ਰੋਲਾ ਪਿਆ ਤਾਂ ਉਹਦੇ ਵਿੱਚ ਵੀਡੀਓ ਦੇ ਵਿੱਚ ਉਹ ਸਾਫ਼ ਕਹਿੰਦੇ ਨੇ ਕਿ ਵੀ ਸਾਡੇ ਤੋਂ ਗਲਤੀ ਹੋ ਗਈ ਹੈ, ਸਾਡੇ ਤੋਂ ਜਿਹੜਾ ਇੰਜੈਕਸ਼ਨ ਹੈ ਗਲਤ ਲੱਗ ਗਿਆ, ਦਵਾਈ ਹੈ ਅਸੀਂ ਗਲਤ ਦੇ ਦਿੱਤੀ। ਉਹਨਾਂ ਨੇ ਸਵੀਕਾਰ ਕੀਤਾ। ਫਿਰ ਉਹਨਾਂ ਨੇ ਕਿਹਾ ਰਫਾ ਦਫਾ ਕਰ ਲਓ, ਵੀ ਕੁਛ ਲੈ ਦੇ ਲਓ। ਤੇ ਇਹ ਕਹਿੰਦੇ ਵੀ ਸਾਡੀ ਮਾਤਾ ਸੀ, ਅਸੀਂ ਮਾਤਾ ਦੇ ਲਈ ਇਹ ਅਸੀਂ ਕੋਈ ਸੌਦਾ ਕਰਨ ਥੋੜ੍ਹੀ ਆਏ ਵੇ ਹਾਂ ਉਰੇ। ਤੇ ਇਸ ਦੇ ਲਈ ਕਾਫੀ ਉੱਥੇ ਆਪਸੀ ਬਹਿਸ ਬਸਈਆ ਵੀ ਹੋਇਆ, ਵਿੱਚੋਂ ਜਿਹੜੇ ਪਾਤੜਾਂ ਦੇ ਮੋਹਤਬਰ ਬੰਦੇ ਨੇ ਉਹ ਵੀ ਵਿੱਚੋਂ ਪਏ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਬੰਦੇ, ਉਹਨਾਂ ਨੇ ਇਹਨਾਂ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਔਰ ਪਾਇਆ ਵੀ, ਔਰ ਇਹਨਾਂ ਨੂੰ ਬੰਦਲਾ ਲਿਆ ਕਿ ਤੁਸੀਂ ਰਾਤੀ ਕਰੀਬ ਮੇਰੇ ਖਿਆਲ ਦਸ ਵਜੇ ਤੋਂ ਬਾਅਦ ਫਿਰ ਇਹਨਾਂ ਨੂੰ ਡੈੱਡ ਬਾਡੀ ਦਿੱਤੀ। ਔਰ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਦੀ ਇਹ ਡਿਊਟੀ ਬਣਦੀ ਸੀ ਹਸਪੀਟਲ ਵਾਲਿਆਂ ਦੀ ਕਿ ਇਮੀਡੀਏਟ ਉਹਦਾ ਪੋਸਟਮਾਰਟਮ ਕਰਾਉਣਾ ਚਾਹੀਦਾ ਸੀਗਾ। ਉਹਨਾਂ ਨੇ ਉਹਦਾ ਪੋਸਟਮਾਰਟਮ ਨਹੀਂ ਕਰਾਇਆ, ਕਿ ਸੁਪਰੀਮ ਕੋਰਟ ਦੀ ਰੂਲਿੰਗ ਨੇ ਹੀ ਕਿ ਕੋਈ ਵੀ ਕਿਸੇ ਤਰ੍ਹਾਂ ਦੀ ਇਸ ਤਰੀਕੇ ਨਾਲ ਮੌਤ ਹੋ ਜਾਏ ਤਾਂ ਉਸ ਦੀ ਇਮੀਡੀਏਟ ਉਹਦਾ ਪੋਸਟਮਾਰਟਮ ਕਰਾਉਣਾ ਚਾਹੀਦਾ ਹੈ। ਉਹਨਾਂ ਨੇ ਪੋਸਟਮਾਰਟਮ ਵੀ ਨਹੀਂ ਕਰਾਇਆ ਔਰ ਮੋਹਤਬਰ ਬੰਦੇ ਜਿਹੜੇ ਪਾਤੜਾਂ ਦੇ ਸੀ, ਪਿੰਡ ਦਾ ਸਰਪੰਚ, ਸਾਰੇ ਸਵੇਰੇ ਆ ਕੇ ਇਹਨਾਂ ਨੂੰ ਕਹਿਣ ਲੱਗ ਗਏ ਕਿ ਇਸ ਜਿਹੜੀ ਇਸ ਤਰੀਕੇ ਨਾਲ ਹੁਣ ਇਹਦੇ ਵਿੱਚੋਂ ਮਿੱਟੀ ਚੋਂ ਕੁਝ ਨਹੀਂ ਹੈ, ਵੀ ਤੁਸੀਂ ਇਸ ਨੂੰ ਇਹਦਾ ਦਾਹ ਸੰਸਕਾਰ ਕਰ ਦਿਓ। ਇਹ ਬੌਂਦਲੇ ਵੇ ਜਦੋਂ ਕਿਸੇ ਪਰਿਵਾਰ ਦੇ ਵਿੱਚੋਂ ਕਿਸੇ ਦੀ ਹੱਤਿਆ ਹੋ ਜਾਂਦੀ ਜਾਂ ਮੌਤ ਹੋ ਜਾਂਦੀ ਹੈ ਤਾਂ ਪਰਿਵਾਰ ਉਸ ਜਿਹੜਾ ਭਾਣਾ ਹੈ, ਉਹ ਸਥਿਤੀ ਨੂੰ ਨਜਿੱਠਣ ਦੇ ਵਿੱਚ ਪੂਰੀ ਤਰੀਕੇ ਨਾਲ ਉਹ ਨਹੀਂ, ਅਸਮਰਥ ਹੋ ਜਾਂਦਾ ਹੈ। ਇਹਨਾਂ ਨੂੰ ਦਸ ਸਾਢੇ ਦਸ ਵਜੇ ਇਹਦਾ ਦਾਹ ਸੰਸਕਾਰ ਵੀ ਕਰਵਾ ਦਿੱਤਾ ਗਿਆ ਫੋਰਸੇਬਲੀ। ਜਦੋਂ ਕਿ ਇਸ ਸੰਬੰਧ ਦੇ ਵਿੱਚ ਜਿਹੜੇ ਬੰਦੇ ਨੇ, ਜੇ ਕਹੋਗੇ ਤਾਂ ਨਾਮ ਵੀ ਉਹਨਾਂ ਦੇ ਦੱਸ ਦਾਂਗੇ, ਜਿਹੜੇ ਬੰਦੇ ਨੇ ਇਹਦੇ ਵਿੱਚ ਆਪਣਾ ਪਾਰਟ ਪਲੇ ਕੀਤਾ ਇਸ ਤਰ੍ਹਾਂ ਦੇ। ਪਹਿਲੀ ਗੱਲ, ਉੱਥੇ ਮੌਤ ਹੋ ਜਾਂਦੀ ਹੈ। ਦੂਜੀ, ਉਹਦਾ ਪੋਸਟਮਾਰਟਮ ਨਹੀਂ ਕਰਾਇਆ ਜਾਂਦਾ। ਤੀਜਾ, ਇਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਅੱਜ ਵੀ ਕਿ ਤੁਸੀਂ ਇਸ ਗੱਲ ਦੇ ਉੱਤੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਾ ਕਰੋ, ਅਗਰ ਤੁਸੀਂ ਕਰੋਗੇ ਤਾਂ ਤੁਹਾਡੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਜਿਹੜੀ ਮੌਤ ਇਹਨਾਂ ਦੀ ਮਾਤਾ ਦੀ ਹੋਈ ਵੀ ਹੈ, ਕਾਨੂੰਨੀ ਕਾਰਵਾਈ ਤਾਂ ਜਿਹੜਾ ਉੱਥੇ ਦਾ ਪ੍ਰਬੰਧਨ ਹੈ ਵਰਦਾਨ ਹਸਪਤਾਲ ਪਾਤੜਾਂ ਦਾ, ਜਾਂ ਡਾਕਟਰ ਨੇ ਜਾਂ ਸਟਾਫ ਨੇ ਜਾਂ ਉਹਦਾ ਮਾਲਕ ਹੈ, ਕਾਰਵਾਈ ਤਾਂ ਉਹਨਾਂ ਦੇ ਖਿਲਾਫ ਹੋਣੀ ਚਾਹੀਦੀ ਹੈ। ਉਲਟਾ ਅੱਜ ਵੀ ਇਹ ਡਰ ਔਰ ਸਹਿਮ ਦੇ ਵਿੱਚ ਨੇ ਔਰ ਅਸੀਂ ਇਸ ਦੇ ਲਈ ਮੰਗ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਧਾਰਾ ਤਿੰਨ ਸੌ ਚਾਰ ਦਾ ਜਿਹੜਾ ਉਹ ਪਰਚਾ ਦਰਜ ਹੋਣਾ ਚਾਹੀਦਾ ਹੈ ਕਿ ਉਹਨਾਂ ਦੀ ਅਣਗਹਿਲੀ ਦੇ ਨਾਲ ਇਹ ਜਿਹੜੀ ਹੈ ਮਾਤਾ ਦੀ ਮੌਤ ਹੋਈ ਹੈ। ਦੂਜੀ ਗੱਲ ਕਿ ਜਿਹੜੇ ਉਹ ਡਰਾ ਧਮਕਾ ਰਹੇ ਨੇ ਇਹਨਾਂ ਨੂੰ, ਪੁਲਿਸ ਨੂੰ ਵੀ ਇਨਫੋਰਮ ਕੀਤਾ। In the mean time police D S P ਨੂੰ ਮੈਂ ਵੀ ਫੋਨ ਕੀਤਾ ਉਦੋਂ, ਇਹਨਾਂ ਨੇ ਵੀ ਡੀਐਸਪੀ ਨੂੰ ਰਿਟਨ 'ਚ ਐਪਲੀਕੇਸ਼ਨ ਵੀ ਦਿੱਤੀ। ਉਸ ਤੋਂ ਬਾਅਦ ਇਹਨਾਂ ਨੇ ਫਿਰ ਸੀਐਮ ਸਾਹਿਬ ਨੂੰ ਮੇਲ ਵੀ ਕੀਤੀ, ਡਿਪਟੀ ਕਮਿਸ਼ਨਰ ਨੂੰ ਵੀ ਕੀਤੀ, ਜਿਹੜਾ ਪੁਲਿਸ ਤੇ ਸਿਵਲ ਪ੍ਰਸ਼ਾਸਨ ਹੈ ਉਹਨਾਂ ਨੇ ਉਹਨਾਂ ਨੂੰ ਇਨਫੋਰਮ ਕੀਤਾ ਕਿ ਸਾਡੇ ਨਾਲ ਇਸ ਤਰੀਕੇ ਨਾਲ ਇਹ ਹੋ ਰਿਹਾ। ਲੇਕਿਨ ਅੱਜ ਤੱਕ, ਹੁਣ ਤੱਕ ਕਿਸੇ ਵੀ ਸਿਵਲ ਪ੍ਰਸ਼ਾਸਨ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੀ ਕੋਈ ਸਾਰ ਨਹੀਂ ਲਈ। ਉਲਟਾ ਜਿਹੜਾ ਉਹ ਹਸਪੀਟਲ ਹੈ, ਉਸ ਦੀ ਬੈਕਗ੍ਰਾਉਂਡ ਹੈ, ਉੱਥੇ ਪਹਿਲਾਂ ਇੱਕ ਨੌਜਵਾਨ ਦੀ ਪਿਛਲੇ ਸਾਲ ਜਿਹੜੀ ਹੈ ਉਹ ਮੌਤ ਹੋਈ ਸੀ ਇਸੇ ਤਰੀਕੇ ਨਾਲ, ਇੱਕ ਤੇਰਾਂ ਸਾਲ ਦੇ ਬੱਚੇ ਦੀ ਹੋਈ ਮੌਤ। ਤੁਸੀਂ ਉਹਦਾ ਬੈਕਗ੍ਰਾਉਂਡ ਜਦੋਂ ਚੈੱਕ ਕਰੋਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਉਹਨਾਂ ਦਾ ਜਿਹੜਾ ਕਿਰਦਾਰ ਹੈ ਕੋਈ ਬਾਹਲਾ ਵਧੀਆ ਨਹੀਂ ਹੈ। ਤਾਂ ਉਸ ਤਰੀਕੇ ਦੇ ਨਾਲ ਅਸੀਂ ਇਹ ਚਾਹੁੰਦੇ ਹਾਂ ਕਿ ਡਾਕਟਰ ਔਰ ਉਹਨਾਂ ਦੀ ਮੈਨੇਜਮੈਂਟ ਦੇ ਖਿਲਾਫ ਜਿਹੜਾ ਉਹ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ।
ਤੁਸੀਂ ਡਾਕਟਰ ਤੇ ਇਸ ਇੰਸੀਡੈਂਟ ਬਾਰੇ ਤੁਸੀਂ।
ਮੈਡੀਕਲ ਕਾਉਂਸਲ ਆਫ ਇੰਡੀਆ ਹੈ, ਅਸੀਂ ਉਸ